ਤੇ ਇੱਥੇ ਜਿਵੇਂ ਆਪਾਂ ਦੇਖੀਏ ਅਰੇਂਜਮੈਂਟ ਆ, ਤੇ ਅੱਜ ਵਿਧਾਨ ਸਭਾ ਸੈਸ਼ਨ 'ਚ ਵਿਰੋਧੀਆਂ ਵੱਲੋਂ ਫਿਰ ਵੀ ਕੁਛ ਨਾ ਕੁਛ ਰਾਜਨੀਤਿਕ ਗੱਲ ਕੀਤੀ ਗਈ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਇੱਕੋ ਹੀ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਅਸ਼ਤਰ ਤੇ ਸ਼ਸਤਰ ਤੇ ਸਿੱਖਿਆ 'ਚ ਇੰਨੇ ਕੁ ਨਿਪੁੰਨ ਕਰ ਦਿਓ। ਗੁਰੂ ਸਾਹਿਬ ਕਦੇ ਨਿੱਜ ਲਈ ਨਹੀਂ ਸੀ ਲੜੇ, ਗੁਰੂ ਸਾਹਿਬ ਆਪਦੀ ਰਾਜਗੱਦੀ ਲਈ ਨਹੀਂ ਲੜੇ, ਗੁਰੂ ਸਾਹਿਬ ਲੋਕਾਂ ਲਈ ਲੜੇ, ਧਰਮ ਬਚਾਉਣ ਲਈ ਲੜੇ, ਹਿੰਦੂ ਕੌਮ ਬਚਾਉਣ ਲਈ ਲੜੇ।
ਜੀ ਬਿਲਕੁਲ। ਹੂੰ ਹੂੰ
ਤੇ ਇੱਥੇ ਜਿਹੜੇ ਵਿਰੋਧੀ ਤੰਜ ਕੱਸਦੇ ਆ, ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਹੀ ਜੀਵਨੀ ਪੜ੍ਹ ਕੇ ਉਹਨਾਂ ਦੀ ਜੀਵਨੀ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਹੂੰ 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 ਕੀ ਚਾਰ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਐਮਐਲਏ ਰਹੇ, ਹੁਣ ਵੀ ਤਾਂ ਹੀ ਲੋਕਾਂ ਨੇ ਦੁਬਾਰਾ ਜਿਤਾਇਆ, ਤੇ ਹੁਣ ਵੀ ਤੁਹਾਡੇ ਤੁਹਾਡੇ ਖਿਲਾਫ ਕਿਉਂ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ?
ਮੈਂ ਤਾਂ ਕੀ ਕਹੂੰ,
ਕਿ ਤੁਸੀਂ ਐਡਰੈਸ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਮੈਂ ਕਿਸੇ ਨੂੰ ਐਡਰੈਸ ਨਹੀਂ ਕਰਦੀ।
ਹੂੰ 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 ਹੂੰ
ਜਿਹੜੀਆਂ ਗੱਲਾਂ ਚੱਲ ਰਹੀਆਂ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸੋ ਕਿਸ ਤਰ੍ਹਾਂ ਦੀਆਂ। ਫਿਰ ਦੇਖੋ, ਉਹ ਪਰਮਾਤਮਾ ਨੇ ਮੇਰੇ ਤੇ ਇੱਕ ਲੋਕਾਂ ਨੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ, ਕੋਠੀ ਤੇ ਕਬਜ਼ਾ, ਕੋਠੀ ਤੇ ਕਬਜ਼ਾ, ਉਹ ਹਾਈ ਕੋਰਟ ਨੇ ਬਰੀ ਕਰਤਾ, ਵਿਰੋਧੀਆਂ ਨੂੰ ਖੁਦ ਹੀ ਚਪੇੜ ਮਾਰਤੀ ਮੂੰਹ ਤੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਜਿੰਨਾ ਮਰਜ਼ੀ ਮੈਨੂੰ ਨਿੰਦੋ, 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 ਮੋਕੋ ਨਿੰਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਮੈਂ ਨਹੀਂ ਕਿਸੇ ਦਾ ਜਵਾਬ ਦਿੰਦੀ ਹੁੰਦੀ, ਉਹਨਾਂ ਦਾ ਜਵਾਬ ਉਹਨਾਂ ਨੂੰ ਸਮਾਂ ਹੀ ਦੇ ਦੇਣਾ।
ਸਾਡੇ ਨਾਲ ਨੇ ਮੈਡਮ ਮਾਣੂਕੇ। ਮੈਡਮ, ਕਿਵੇਂ ਲੱਗ ਰਿਹਾ? ਸਾਢੇ ਤਿੰਨ ਸੌ ਸਾਲਾਂ ਅਸੀਂ ਮਨਾ ਰਹੇ ਹਾਂ, ਭਗਵੰਤ ਸਰਕਾਰ ਦੇ ਮੌਕੇ ਆਇਆ ਤੇ ਸਾਰੀ ਧਰਤੀ ਜਿਹੜੀ ਕਿ ਸ਼ਹਾਦਤ ਨੂੰ ਨਮਨ ਕਰ ਰਹੀ ਹੈ, ਤੁਸੀਂ ਵੀ ਇੱਥੇ ਪਹੁੰਚੋ, ਪਹਿਲੀ ਵਾਰ ਵਿਧਾਨ ਸਭਾ ਸੈਸ਼ਨ ਵੀ ਇੱਥੇ ਬਾਹਰ ਲਗਾਇਆ ਗਿਆ।
ਮੈਨੂੰ ਲੱਗਦਾ ਗੁਰੂ ਸਾਹਿਬ ਨੇ ਇੱਥੇ ਖਾਲਸਾ ਪੰਥ ਸਾਜਿਆ ਸੀ ਤੇ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਿਹਾ।
ਹੂੰ
ਇਹ ਸਾਡੇ ਤੇ ਕਿਸੇ ਤਰ੍ਹਾਂ ਦੀ ਬਖਸ਼ਿਸ਼ ਹੀ ਹੋਈ ਹੈ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਪਾਤਸ਼ਾਹ ਜੀ ਦੀ, ਕਿ ਅਸੀਂ ਇਸ ਜਿਹੜੀ ਇਹ ਹਵਾ ਦੇ ਵਿੱਚ ਅਸੀਂ ਵਹਿੰਦੇ ਤੁਰੇ ਜਾ ਰਹੇ ਹਾਂ।
ਜੀ ਹੂੰ ਹੂੰ
ਅਸੀਂ ਕਰਨ ਕਰਾ ਕਰੇ ਕਰਾਵੇ ਆਪੇ ਆਪ, ਸਾਡੇ ਤਾਂ ਹੱਥ ਕੁਛ ਨਹੀਂ ਹੈ।
ਹੂੰ ਬਿਲਕੁਲ।
ਪਰ ਮੈਂ ਇਸ ਗੱਲ ਲਈ ਸੁਭਾਗ ਮੰਨਦੀ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਸ ਚੀਜ਼ ਲਈ ਮੌਕਾ ਦਿੱਤਾ।
ਹੂੰ ਜੀ ਜੀ। ਤੇ ਇੱਥੇ ਜਿਵੇਂ ਆਪਾਂ ਦੇਖੀਏ ਅਰੇਂਜਮੈਂਟ ਆ, ਤੇ ਅੱਜ ਵਿਧਾਨ ਸਭਾ ਸੈਸ਼ਨ 'ਚ ਵਿਰੋਧੀਆਂ ਵੱਲੋਂ ਫਿਰ ਵੀ ਕੁਛ ਨਾ ਕੁਛ ਰਾਜਨੀਤਿਕ ਗੱਲ ਕੀਤੀ ਗਈ, ਉਹਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਇੱਕੋ ਹੀ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਅਸ਼ਤਰ ਤੇ ਸ਼ਸਤਰ ਤੇ ਸਿੱਖਿਆ 'ਚ ਇੰਨੇ ਕੁ ਨਿਪੁੰਨ ਕਰ ਦਿਓ।
ਹੂੰ ਹੂੰ ਹੂੰ
ਗੁਰੂ ਸਾਹਿਬ ਕਦੇ ਨਿੱਜ ਲਈ ਨਹੀਂ ਸੀ ਲੜੇ, ਗੁਰੂ ਸਾਹਿਬ ਆਪਦੀ ਰਾਜਗੱਦੀ ਲਈ ਨਹੀਂ ਲੜੇ, ਗੁਰੂ ਸਾਹਿਬ ਲੋਕਾਂ ਲਈ ਲੜੇ, ਧਰਮ ਬਚਾਉਣ ਲਈ ਲੜੇ, ਹਿੰਦੂ ਕੌਮ ਬਚਾਉਣ ਲਈ ਲੜੇ।
ਜੀ ਬਿਲਕੁਲ। ਹੂੰ ਹੂੰ
ਤੇ ਇੱਥੇ ਜਿਹੜੇ ਵਿਰੋਧੀ ਤੰਜ ਕੱਸਦੇ ਆ, ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਹੀ ਜੀਵਨੀ ਪੜ੍ਹ ਕੇ ਉਹਨਾਂ ਦੀ ਜੀਵਨੀ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਹੂੰ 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 ਮੈਡਮ, ਇੱਕ ਤੁਹਾਡੇ ਹਲਕੇ ਦੇ ਵਿੱਚ ਬੜੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਬੜੇ ਤੁਹਾਡੇ ਖਿਲਾਫ ਬਿਆਨਬਾਜ਼ੀ ਹੋ ਰਹੀ, ਬੜੇ ਵਿਰੋਧ ਵੀ ਲੋਕ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਕੀ ਕਹੂੰਗੀ,
ਕਿ ਚਾਰ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਐਮਐਲਏ ਰਹੇ, ਹੁਣ ਵੀ ਤਾਂ ਹੀ ਲੋਕਾਂ ਨੇ ਦੁਬਾਰਾ ਜਿਤਾਇਆ, ਤੇ ਹੁਣ ਵੀ ਤੁਹਾਡੇ ਤੁਹਾਡੇ ਖਿਲਾਫ ਕਿਉਂ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ? ਕਿ ਤੁਸੀਂ ਐਡਰੈਸ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਮੈਂ ਕਿਸੇ ਨੂੰ ਐਡਰੈਸ ਨਹੀਂ ਕਰਦੀ।
ਹੂੰ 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 ਹੂੰ
ਜਿਹੜੀਆਂ ਗੱਲਾਂ ਚੱਲ ਰਹੀਆਂ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸੋ ਕਿਸ ਤਰ੍ਹਾਂ ਦੀਆਂ। ਫਿਰ ਦੇਖੋ, ਉਹ ਪਰਮਾਤਮਾ ਨੇ ਮੇਰੇ ਤੇ ਇੱਕ ਲੋਕਾਂ ਨੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ, ਕੋਠੀ ਤੇ ਕਬਜ਼ਾ, ਕੋਠੀ ਤੇ ਕਬਜ਼ਾ, ਉਹ ਹਾਈ ਕੋਰਟ ਨੇ ਬਰੀ ਕਰਤਾ, ਵਿਰੋਧੀਆਂ ਨੂੰ ਖੁਦ ਹੀ ਚਪੇੜ ਮਾਰਤੀ ਮੂੰਹ ਤੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਜਿੰਨਾ ਮਰਜ਼ੀ ਮੈਨੂੰ ਨਿੰਦੋ, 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 ਮੋਕੋ ਨਿੰਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ।
ਮੈਂ ਨਹੀਂ ਕਿਸੇ ਦਾ ਜਵਾਬ ਦਿੰਦੀ ਹੁੰਦੀ, ਉਹਨਾਂ ਦਾ ਜਵਾਬ ਉਹਨਾਂ ਨੂੰ ਸਮਾਂ ਹੀ ਦੇ ਦਿੰਦਾ।
ਹਾਂ, ਇਹੀ ਸੁਭਾਅ ਤੁਹਾਡਾ ਨਾ ਲੋਕਾਂ ਨੂੰ ਬੜਾ ਚੰਗਾ ਲੱਗਦਾ ਕਿ ਤੁਸੀਂ ਚੁੱਪ ਕਰਕੇ ਸੁਣ ਰਹੇ ਹੋ, ਕੋਈ ਗੱਲ ਨਹੀਂ, ਜਿਹੜਾ ਸਾਡੇ ਤੇ ਇਲਜ਼ਾਮ ਲਗਾ ਰਿਹਾ ਸਮਾਂ ਦੱਸੇਗਾ।
Thank you.
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ, ਜਗਰਾਉਂ ਦੇ ਲੋਕਾਂ ਨੇ ਮੈਨੂੰ ਪਿਆਰ ਤੇ ਵਿਸ਼ਵਾਸ ਬਖਸ਼ਿਆ, ਪੰਜਾਬ ਦੇ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੈਨੂੰ ਦੋ ਵਾਰੀ ਐਮਐਲਏ ਬਣਾਇਆ।
ਹੂੰ ਹੂੰ ਜੀ।
ਮੈਂ ਉਹਨਾਂ ਦੀਆਂ ਆਸਾਂ ਤੇ ਖਰਾ ਉਤਰਨਾ। ਮੈਂ ਕਿਸੇ ਨੂੰ ਕਦੇ ਕੁਝ ਨਹੀਂ ਕਿਹਾ, ਮੈਨੂੰ ਜੋ ਮਰਜ਼ੀ ਕਹੀ ਚੱਲੋ, ਜਿੱਦੇ ਉਹ ਪ੍ਰੂਫ ਕਰ ਦੇਣਗੇ ਉੱਦੇ ਮੈਂ ਸਿਰ ਝੁਕਾ ਕੇ ਉਹਨਾਂ ਤੋਂ ਮਾਫੀ ਮੰਗਾਂਗੀ, ਗਲਤੀ ਮੰਨਾਂਗੀ।
ਹੂੰ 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 ਜੀ।
ਪਰ ਅਦਰਵਾਈਜ਼ ਜੇ ਬੋਲਦੇ ਆਪਦੀ ਮਸ਼ਹੂਰੀ ਕਰਦੇ ਆ, ਫਿਰ ਕੀ ਆ, ਰੋਜੀ ਰੋਟੀ ਚੱਲੀ ਜਾਣ ਦੋ।
ਹੂੰ ਬਿਲਕੁਲ। ਸੋ ਇਹ ਸਨ ਸਾਡੇ ਨਾਲ ਮੈਡਮ ਮਾਣੂਕੇ, ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਨੂੰ ਨਮਨ ਕਰਦੇ ਹੋਏ ਨਾਲ ਦੇ ਨਾਲ ਜਿਹੜੇ ਵਿਰੋਧੀ ਉਹਨਾਂ ਦੇ ਖਿਲਾਫ ਖਿਲਾਫਤ ਕਰ ਰਹੇ ਨੇ ਉਹਨਾਂ ਨੂੰ ਵੀ ਸਿੱਧਾ ਜਵਾਬ ਦਿੱਤਾ। ਤੇ ਇੱਥੇ ਜਿਵੇਂ ਆਪਾਂ ਦੇਖੀਏ ਅਰੇਂਜਮੈਂਟ ਆ, ਤੇ ਅੱਜ ਵਿਧਾਨ ਸਭਾ ਸੈਸ਼ਨ 'ਚ ਵਿਰੋਧੀਆਂ ਵੱਲੋਂ ਫਿਰ ਵੀ ਕੁਛ ਨਾ ਕੁਛ ਰਾਜਨੀਤਿਕ ਗੱਲ ਕੀਤੀ ਕਿ ਉਹਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਇੱਕੋ ਹੀ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਅਸ਼ਤਰ ਤੇ ਸ਼ਸਤਰ ਤੇ ਸਿੱਖਿਆ 'ਚ ਇੰਨੇ ਕੁ ਨਿਪੁੰਨ ਕਰ ਦਿਓ।
ਹੂੰ ਹੂੰ ਹੂੰ
ਗੁਰੂ ਸਾਹਿਬ ਕਦੇ ਨਿੱਜ ਲਈ ਨਹੀਂ ਸੀ ਲੜੇ, ਗੁਰੂ ਸਾਹਿਬ ਆਪਦੀ ਰਾਜਗੱਦੀ ਲਈ ਨਹੀਂ ਲੜੇ, ਗੁਰੂ ਸਾਹਿਬ ਲੋਕਾਂ ਲਈ ਲੜੇ, ਧਰਮ ਬਚਾਉਣ ਲਈ ਲੜੇ, ਹਿੰਦੂ ਕੌਮ ਬਚਾਉਣ ਲਈ ਲੜੇ।
ਜੀ। ਬਿਲਕੁਲ। ਹੂੰ ਹੂੰ
ਤੇ ਇੱਥੇ ਜਿਹੜੇ ਵਿਰੋਧੀ ਤੰਜ ਕੱਸਦੇ ਆ, ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਹੀ ਜੀਵਨੀ ਪੜ੍ਹ ਕੇ ਉਹਨਾਂ ਦੀ ਜੀਵਨੀ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਹੂੰ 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 ਕੀ ਚਾਰ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਐਮਐਲਏ ਰਹੇ, ਹੁਣ ਵੀ ਤਾਂ ਹੀ ਲੋਕਾਂ ਨੇ ਦੁਬਾਰਾ ਜਿਤਾਇਆ, ਤੇ ਹੁਣ ਵੀ ਤੁਹਾਡੇ ਤੁਹਾਡੇ ਖਿਲਾਫ ਕਿਉਂ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ?
ਮੈਂ ਤਾਂ ਕੀ ਕਹੂੰ,
ਕਿ ਤੁਸੀਂ ਐਡਰੈਸ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਮੈਂ ਕਿਸੇ ਨੂੰ ਐਡਰੈਸ ਨਹੀਂ ਕਰਦੀ।
ਹੂੰ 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 ਹੂੰ
ਜਿਹੜੀਆਂ ਗੱਲਾਂ ਚੱਲ ਰਹੀਆਂ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸੋ ਕਿਸ ਤਰ੍ਹਾਂ ਦੀਆਂ। ਫਿਰ ਦੇਖੋ, ਉਹ ਪਰਮਾਤਮਾ ਨੇ ਮੇਰੇ ਤੇ ਇੱਕ ਲੋਕਾਂ ਨੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ, ਕੋਠੀ ਤੇ ਕਬਜ਼ਾ, ਕੋਠੀ ਤੇ ਕਬਜ਼ਾ, ਉਹ ਹਾਈ ਕੋਰਟ ਨੇ ਬਰੀ ਕਰਤਾ, ਵਿਰੋਧੀਆਂ ਨੂੰ ਖੁਦ ਹੀ ਚਪੇੜ ਮਾਰਤੀ ਮੂੰਹ ਤੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਜਿੰਨਾ ਮਰਜ਼ੀ ਮੈਨੂੰ ਨਿੰਦੋ, ਨਿੰਦੋ ਨਿੰਦੋ ਮੋਕੋ ਨਿੰਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਮੈਂ ਨਹੀਂ ਕਿਸੇ ਦਾ ਜਵਾਬ ਦਿੰਦੀ ਹੁੰਦੀ, ਉਹਨਾਂ ਦਾ ਜਵਾਬ ਉਹਨਾਂ ਨੂੰ ਸਮਾਂ ਹੀ ਦੇ ਦਿੰਦਾ।
ਸਾਡੇ ਨਾਲ ਨੇ ਮੈਡਮ ਮਾਣੂਕੇ। ਮੈਡਮ, ਕਿਵੇਂ ਲੱਗ ਰਿਹਾ ਸਾਢੇ ਤਿੰਨ ਸੌ ਸਾਲਾਂ ਅਸੀਂ ਮਨਾ ਰਹੇ ਹਾਂ, ਭਗਵੰਤ ਸਰਕਾਰ ਦੇ ਮੌਕੇ ਆਇਆ ਤੇ ਸਾਰੀ ਧਰਤੀ ਜਿਹੜੀ ਕਿ ਸ਼ਹਾਦਤ ਨੂੰ ਨਮਨ ਕਰ ਰਹੀ ਹੈ, ਤੁਸੀਂ ਵੀ ਇੱਥੇ ਪਹੁੰਚੋ, ਪਹਿਲੀ ਵਾਰ ਵਿਧਾਨ ਸਭਾ ਸੈਸ਼ਨ ਵੀ ਇੱਥੇ ਬਾਹਰ ਲਗਾਇਆ ਗਿਆ।
ਮੈਨੂੰ ਲੱਗਦਾ ਗੁਰੂ ਸਾਹਿਬ ਨੇ ਇੱਥੇ ਖਾਲਸਾ ਪੰਥ ਸਾਜਿਆ ਸੀ ਤੇ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਿਹਾ।
ਹੂੰ
ਇਹ ਸਾਡੇ ਤੇ ਕਿਸੇ ਤਰ੍ਹਾਂ ਦੀ ਬਖਸ਼ਿਸ਼ ਹੀ ਹੋਈ ਹੈ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਪਾਤਸ਼ਾਹ ਜੀ ਦੀ, ਕਿ ਅਸੀਂ ਇਸ ਜਿਹੜੀ ਇਹ ਹਵਾ ਦੇ ਵਿੱਚ ਅਸੀਂ ਵਹਿੰਦੇ ਤੁਰੇ ਜਾ ਰਹੇ ਹਾਂ।
ਜੀ। ਹੂੰ ਹੂੰ
ਅਸੀਂ ਕਰਨ ਕਰਾ ਕਰੇ ਕਰਾਵੇ ਆਪੇ ਆਪ, ਸਾਡੇ ਤਾਂ ਹੱਥ ਕੁਛ ਨਹੀਂ ਹੈ।
ਹੂੰ ਬਿਲਕੁਲ।
ਪਰ ਮੈਂ ਇਸ ਗੱਲ ਲਈ ਸੁਭਾਗ ਮੰਨਦੀ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਸ ਚੀਜ਼ ਲਈ ਮੌਕਾ ਦਿੱਤਾ।
ਹੂੰ ਜੀ ਜੀ। ਤੇ ਇੱਥੇ ਜਿਵੇਂ ਆਪਾਂ ਦੇਖੀਏ ਅਰੇਂਜਮੈਂਟ ਆ, ਤੇ ਅੱਜ ਵਿਧਾਨ ਸਭਾ ਸੈਸ਼ਨ 'ਚ ਵਿਰੋਧੀਆਂ ਵੱਲੋਂ ਫਿਰ ਵੀ ਕੁਛ ਨਾ ਕੁਛ ਰਾਜਨੀਤਿਕ ਗੱਲ ਕੀਤੀ ਕਿ ਉਹਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਇੱਕੋ ਹੀ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਅਸ਼ਤਰ ਤੇ ਸ਼ਸਤਰ ਤੇ ਸਿੱਖਿਆ 'ਚ ਇੰਨੇ ਕੁ ਨਿਪੁੰਨ ਕਰ ਦਿਓ।
ਹੂੰ ਹੂੰ ਹੂੰ
ਗੁਰੂ ਸਾਹਿਬ ਕਦੇ ਨਿੱਜ ਲਈ ਨਹੀਂ ਸੀ ਲੜੇ, ਗੁਰੂ ਸਾਹਿਬ ਆਪਦੀ ਰਾਜਗੱਦੀ ਲਈ ਨਹੀਂ ਲੜੇ, ਗੁਰੂ ਸਾਹਿਬ ਲੋਕਾਂ ਲਈ ਲੜੇ, ਧਰਮ ਬਚਾਉਣ ਲਈ ਲੜੇ, ਹਿੰਦੂ ਕੌਮ ਬਚਾਉਣ ਲਈ ਲੜੇ।
ਜੀ। ਬਿਲਕੁਲ। ਹੂੰ ਹੂੰ
ਤੇ ਇੱਥੇ ਜਿਹੜੇ ਵਿਰੋਧੀ ਤੰਜ ਕੱਸਦੇ ਆ, ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਹੀ ਜੀਵਨੀ ਪੜ੍ਹ ਕੇ ਉਹਨਾਂ ਦੀ ਜੀਵਨੀ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਹੂੰ ਹੂੰ ਹੂੰ।
ਮੈਂ ਤਾਂ ਕੀ ਕਹੂੰਗੀ।
ਮੈਡਮ, ਇੱਕ ਤੁਹਾਡੇ ਹਲਕੇ ਦੇ ਵਿੱਚ ਬੜੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਬੜੇ ਤੁਹਾਡੇ ਖਿਲਾਫ ਬਿਆਨਬਾਜ਼ੀ ਹੋ ਰਹੀ, ਬੜੇ ਵਿਰੋਧ ਵੀ ਲੋਕ ਕਰ ਰਹੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਚਾਰ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਐਮਐਲਏ ਰਹੇ, ਹੁਣ ਵੀ ਤਾਂ ਹੀ ਲੋਕਾਂ ਨੇ ਦੁਬਾਰਾ ਜਿਤਾਇਆ, ਤੇ ਹੁਣ ਵੀ ਤੁਹਾਡੇ ਤੁਹਾਡੇ ਖਿਲਾਫ ਕਿਉਂ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ? ਕਿ ਤੁਸੀਂ ਐਡਰੈਸ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਮੈਂ ਕਿਸੇ ਨੂੰ ਐਡਰੈਸ ਨਹੀਂ ਕਰਦੀ।
ਹੂੰ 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 ਹੂੰ
ਜਿਹੜੀਆਂ ਗੱਲਾਂ ਚੱਲ ਰਹੀਆਂ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸੋ ਕਿਸ ਤਰ੍ਹਾਂ ਦੀਆਂ। ਫਿਰ ਦੇਖੋ, ਉਹ ਪਰਮਾਤਮਾ ਨੇ ਮੇਰੇ ਤੇ ਇੱਕ ਲੋਕਾਂ ਨੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ, ਕੋਠੀ ਤੇ ਕਬਜ਼ਾ, ਕੋਠੀ ਤੇ ਕਬਜ਼ਾ, ਉਹ ਹਾਈ ਕੋਰਟ ਨੇ ਬਰੀ ਕਰਤਾ, ਵਿਰੋਧੀਆਂ ਨੂੰ ਖੁਦ ਹੀ ਚਪੇੜ ਮਾਰਤੀ ਮੂੰਹ ਤੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਜਿੰਨਾ ਮਰਜ਼ੀ ਮੈਨੂੰ ਨਿੰਦੋ, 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 ਮੋਕੋ ਨਿੰਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਮੈਂ ਨਹੀਂ ਕਿਸੇ ਦਾ ਜਵਾਬ ਦਿੰਦੀ ਹੁੰਦੀ, ਉਹਨਾਂ ਦਾ ਜਵਾਬ ਉਹਨਾਂ ਨੂੰ ਸਮਾਂ ਹੀ ਦੇ ਦਿੰਦਾ।
ਹਾਂ, ਇਹੀ ਸੁਭਾਅ ਤੁਹਾਡਾ ਨਾ ਲੋਕਾਂ ਨੂੰ ਬੜਾ ਚੰਗਾ ਲੱਗਦਾ ਕਿ ਤੁਸੀਂ ਚੁੱਪ ਕਰਕੇ ਸੁਣ ਰਹੇ ਹੋ, ਕੋਈ ਗੱਲ ਨਹੀਂ, ਜਿਹੜਾ ਸਾਡੇ ਤੇ ਇਲਜ਼ਾਮ ਲਗਾ ਰਿਹਾ ਸਮਾਂ ਦੱਸੇਗਾ।
Thank you.
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ, ਜਗਰਾਉਂ ਦੇ ਲੋਕਾਂ ਨੇ ਮੈਨੂੰ ਪਿਆਰ ਤੇ ਵਿਸ਼ਵਾਸ ਬਖਸ਼ਿਆ, ਪੰਜਾਬ ਦੇ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੈਨੂੰ ਦੋ ਵਾਰੀ ਐਮਐਲਏ ਬਣਾਇਆ।
ਹੂੰ ਹੂੰ ਜੀ।
ਮੈਂ ਉਹਨਾਂ ਦੀਆਂ ਆਸਾਂ ਤੇ ਖਰਾ ਉਤਰਨਾ। ਮੈਂ ਕਿਸੇ ਨੂੰ ਕਦੇ ਕੁਛ ਨਹੀਂ ਕਿਹਾ, ਮੈਨੂੰ ਜੋ ਮਰਜ਼ੀ ਕਹੀ ਚੱਲੋ, ਜਿੱਦੇ ਉਹ ਪ੍ਰੂਫ ਕਰ ਦੇਣਗੇ ਉੱਦੇ ਮੈਂ ਸਿਰ ਝੁਕਾ ਕੇ ਉਹਨਾਂ ਤੋਂ ਮਾਫੀ ਮੰਗਾਂਗੀ, ਗਲਤੀ ਮੰਨਾਂਗੀ।
ਹੂੰ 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 ਜੀ।
ਪਰ ਅਦਰਵਾਈਜ਼ ਜੇ ਬੋਲਦੇ ਆਪਦੀ ਮਸ਼ਹੂਰੀ ਕਰਦੇ ਆ, ਫਿਰ ਕੀ ਆ, ਰੋਜੀ ਰੋਟੀ ਚੱਲੀ ਜਾਣ ਦੋ।
ਹੂੰ ਬਿਲਕੁਲ। ਸੋ ਇਹ ਸਨ ਸਾਡੇ ਨਾਲ ਮੈਡਮ ਮਾਣੂਕੇ, ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਨੂੰ ਨਮਨ ਕਰਦੇ ਹੋਏ ਨਾਲ ਦੇ ਨਾਲ ਜਿਹੜੇ ਵਿਰੋਧੀ ਉਹਨਾਂ ਦੇ ਖਿਲਾਫ ਖਿਲਾਫਤ ਕਰ ਰਹੇ ਨੇ ਉਹਨਾਂ ਨੂੰ ਵੀ ਸਿੱਧਾ ਜਵਾਬ ਦਿੱਤਾ। ਤੇ ਇੱਥੇ ਜਿਵੇਂ ਆਪਾਂ ਦੇਖੀਏ ਅਰੇਂਜਮੈਂਟ ਆ, ਤੇ ਅੱਜ ਵਿਧਾਨ ਸਭਾ ਸੈਸ਼ਨ 'ਚ ਵਿਰੋਧੀਆਂ ਵੱਲੋਂ ਫਿਰ ਵੀ ਕੁਛ ਨਾ ਕੁਛ ਰਾਜਨੀਤਿਕ ਗੱਲ ਕੀਤੀ ਕਿ ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਇੱਕੋ ਹੀ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਅਸ਼ਤਰ ਤੇ ਸ਼ਸਤਰ ਤੇ ਸਿੱਖਿਆ 'ਚ ਇੰਨੇ ਕੁ ਨਿਪੁੰਨ ਕਰ ਦਿਓ।
ਹੂੰ ਹੂੰ ਹੂੰ
ਗੁਰੂ ਸਾਹਿਬ ਕਦੇ ਨਿੱਜ ਲਈ ਨਹੀਂ ਸੀ ਲੜੇ, ਗੁਰੂ ਸਾਹਿਬ ਆਪਦੀ ਰਾਜਗੱਦੀ ਲਈ ਨਹੀਂ ਲੜੇ, ਗੁਰੂ ਸਾਹਿਬ ਲੋਕਾਂ ਲਈ ਲੜੇ, ਧਰਮ ਬਚਾਉਣ ਲਈ ਲੜੇ, ਹਿੰਦੂ ਕੌਮ ਬਚਾਉਣ ਲਈ ਲੜੇ।
ਜੀ ਬਿਲਕੁਲ। ਹੂੰ ਹੂੰ
ਤੇ ਇੱਥੇ ਜਿਹੜੇ ਵਿਰੋਧੀ ਤੰਜ ਕੱਸਦੇ ਆ, ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਹੀ ਜੀਵਨੀ ਪੜ੍ਹ ਕੇ ਉਹਨਾਂ ਦੀ ਜੀਵਨੀ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਹੂੰ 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 ਕਿ ਚਾਰ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਐਮਐਲਏ ਰਹੇ, ਹੁਣ ਵੀ ਤਾਂ ਹੀ ਲੋਕਾਂ ਨੇ ਦੁਬਾਰਾ ਜਿਤਾਇਆ, ਤੇ ਹੁਣ ਵੀ ਤੁਹਾਡੇ ਤੁਹਾਡੇ ਖਿਲਾਫ ਕਿਉਂ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ?
ਮੈਂ ਤਾਂ ਕੀ ਕਹੂੰ।
ਕਿ ਤੁਸੀਂ ਐਡਰੈਸ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਮੈਂ ਕਿਸੇ ਨੂੰ ਐਡਰੈਸ ਨਹੀਂ ਕਰਦੀ।
ਹੂੰ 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 ਹੂੰ
ਜਿਹੜੀਆਂ ਗੱਲਾਂ ਚੱਲ ਰਹੀਆਂ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸੋ ਕਿਸ ਤਰ੍ਹਾਂ ਦੀਆਂ। ਫਿਰ ਦੇਖੋ, ਉਹ ਪਰਮਾਤਮਾ ਨੇ ਮੇਰੇ ਤੇ ਇੱਕ ਲੋਕਾਂ ਨੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ, ਕੋਠੀ ਤੇ ਕਬਜ਼ਾ, ਕੋਠੀ ਤੇ ਕਬਜ਼ਾ, ਉਹ ਹਾਈ ਕੋਰਟ ਨੇ ਬਰੀ ਕਰਤਾ, ਵਿਰੋਧੀਆਂ ਨੂੰ ਖੁਦ ਹੀ ਚਪੇੜ ਮਾਰਤੀ ਮੂੰਹ ਤੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਜਿੰਨਾ ਮਰਜ਼ੀ ਮੈਨੂੰ ਨਿੰਦੋ, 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 ਮੋਕੋ ਨਿੰਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਮੈਂ ਨਹੀਂ ਕਿਸੇ ਦਾ ਜਵਾਬ ਦਿੰਦੀ ਹੁੰਦੀ, ਉਹਨਾਂ ਦਾ ਜਵਾਬ ਉਹਨਾਂ ਨੂੰ ਸਮਾਂ ਹੀ ਦੇ ਦਿੰਦਾ।
ਸਾਡੇ ਨਾਲ ਨੇ ਮੈਡਮ ਮਾਣੂਕੇ। ਮੈਡਮ, ਕਿਵੇਂ ਲੱਗ ਰਿਹਾ ਸਾਢੇ ਤਿੰਨ ਸੌ ਸਾਲਾਂ ਅਸੀਂ ਮਨਾ ਰਹੇ ਹਾਂ, ਭਗਵੰਤ ਸਰਕਾਰ ਦੇ ਮੌਕੇ ਆਇਆ ਤੇ ਸਾਰੀ ਧਰਤੀ ਜਿਹੜੀ ਕਿ ਸ਼ਹਾਦਤ ਨੂੰ ਨਮਨ ਕਰ ਰਹੀ ਹੈ, ਤੁਸੀਂ ਵੀ ਇੱਥੇ ਪਹੁੰਚੋ, ਪਹਿਲੀ ਵਾਰ ਵਿਧਾਨ ਸਭਾ ਸੈਸ਼ਨ ਵੀ ਇੱਥੇ ਬਾਹਰ ਲਗਾਇਆ ਗਿਆ।
ਮੈਨੂੰ ਲੱਗਦਾ ਗੁਰੂ ਸਾਹਿਬ ਨੇ ਇੱਥੇ ਖਾਲਸਾ ਪੰਥ ਸਾਜਿਆ ਸੀ।
ਹੂੰ
ਤੇ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਿਹਾ। ਇਹ ਸਾਡੇ ਤੇ ਕਿਸੇ ਤਰ੍ਹਾਂ ਦੀ ਬਖਸ਼ਿਸ਼ ਹੀ ਹੋਈ ਹੈ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਪਾਤਸ਼ਾਹ ਜੀ ਦੀ, ਕਿ ਅਸੀਂ ਇਸ ਜਿਹੜੀ ਇਹ ਹਵਾ ਦੇ ਵਿੱਚ ਅਸੀਂ ਵਹਿੰਦੇ ਤੁਰੇ ਜਾ ਰਹੇ ਹਾਂ।
ਜੀ। ਹੂੰ ਹੂੰ
ਅਸੀਂ ਕਰਨ ਕਰਾ ਕਰੇ ਕਰਾਵੇ ਆਪੇ ਆਪ, ਸਾਡੇ ਤਾਂ ਹੱਥ ਕੁਛ ਨਹੀਂ ਹੈ।
ਹੂੰ ਬਿਲਕੁਲ।
ਪਰ ਮੈਂ ਇਸ ਗੱਲ ਲਈ ਸੁਭਾਗ ਮੰਨਦੀ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਸ ਚੀਜ਼ ਲਈ ਮੌਕਾ ਦਿੱਤਾ।
ਹੂੰ ਜੀ ਜੀ ਤੇ ਇੱਥੇ ਜਿਵੇਂ ਆਪਾਂ ਦੇਖੀਏ ਅਰੇਂਜਮੈਂਟ ਆ, ਤੇ ਅੱਜ ਵਿਧਾਨ ਸਭਾ ਸੈਸ਼ਨ 'ਚ ਵਿਰੋਧੀਆਂ ਵੱਲੋਂ ਫਿਰ ਵੀ ਕੁਛ ਨਾ ਕੁਛ ਰਾਜਨੀਤਿਕ ਗੱਲ ਕੀਤੀ ਗਈ, ਉਹਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਇੱਕੋ ਹੀ ਦਿੱਤੀ ਹੈ ਕਿ ਆਪਣੇ ਬੱਚਿਆਂ ਨੂੰ ਅਸ਼ਤਰ ਤੇ ਸ਼ਸਤਰ ਤੇ ਸਿੱਖਿਆ 'ਚ ਇੰਨੇ ਕੁ ਨਿਪੁੰਨ ਕਰ ਦਿਓ। ਗੁਰੂ ਸਾਹਿਬ ਕਦੇ ਨਿੱਜ ਲਈ ਨਹੀਂ ਸੀ ਲੜੇ, ਗੁਰੂ ਸਾਹਿਬ ਆਪਦੀ ਰਾਜਗੱਦੀ ਲਈ ਨਹੀਂ ਲੜੇ, ਗੁਰੂ ਸਾਹਿਬ ਲੋਕਾਂ ਲਈ ਲੜੇ, ਧਰਮ ਬਚਾਉਣ ਲਈ ਲੜੇ, ਹਿੰਦੂ ਕੌਮ ਬਚਾਉਣ ਲਈ ਲੜੇ।
ਜੀ ਬਿਲਕੁਲ। ਹੂੰ ਹੂੰ
ਤੇ ਇੱਥੇ ਜਿਹੜੇ ਵਿਰੋਧੀ ਤੰਜ ਕੱਸਦੇ ਆ, ਉਹਨਾਂ ਨੂੰ ਇੱਕ ਵਾਰੀ ਉਹਨਾਂ ਦੀ ਕੋਈ ਜੀਵਨੀ ਪੜ੍ਹ ਕੇ ਉਹਨਾਂ ਦੀ ਜੀਵਨੀ ਤੋਂ ਹੀ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਹੂੰ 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 ਮੈਡਮ, ਇੱਕ ਤੁਹਾਡੇ ਹਲਕੇ ਦੇ ਵਿੱਚ ਬੜੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਬੜੇ ਤੁਹਾਡੇ ਖਿਲਾਫ ਬਿਆਨਬਾਜ਼ੀ ਹੋ ਰਹੀ, ਬੜੇ ਵਿਰੋਧ ਵੀ ਲੋਕ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਕੀ ਕਹੂੰਗੀ।
ਕਿ ਚਾਰ ਸਾਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਐਮਐਲਏ ਰਹੇ, ਹੁਣ ਵੀ ਤਾਂ ਹੀ ਲੋਕਾਂ ਨੇ ਦੁਬਾਰਾ ਜਿਤਾਇਆ, ਤੇ ਹੁਣ ਵੀ ਤੁਹਾਡੇ ਤੁਹਾਡੇ ਖਿਲਾਫ ਕਿਉਂ ਇਦਾਂ ਦੀਆਂ ਗੱਲਾਂ ਚੱਲ ਰਹੀਆਂ ਨੇ? ਕਿ ਤੁਸੀਂ ਐਡਰੈਸ ਕਰ ਰਹੇ ਹੋ ਉਹਨਾਂ ਨੂੰ?
ਨਹੀਂ, ਮੈਂ ਕਿਸੇ ਨੂੰ ਐਡਰੈਸ ਨਹੀਂ ਕਰਦੀ।
ਹੂੰ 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 ਹੂੰ
ਜਿਹੜੀਆਂ ਗੱਲਾਂ ਚੱਲ ਰਹੀਆਂ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸੋ ਕਿਸ ਤਰ੍ਹਾਂ ਦੀਆਂ। ਫਿਰ ਦੇਖੋ, ਉਹ ਪਰਮਾਤਮਾ ਨੇ ਮੇਰੇ ਤੇ ਇੱਕ ਲੋਕਾਂ ਨੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ, ਕੋਠੀ ਤੇ ਕਬਜ਼ਾ, ਕੋਠੀ ਤੇ ਕਬਜ਼ਾ, ਉਹ ਹਾਈ ਕੋਰਟ ਨੇ ਬਰੀ ਕਰਤਾ, ਵਿਰੋਧੀਆਂ ਨੂੰ ਖੁਦ ਹੀ ਚਪੇੜ ਮਾਰਤੀ ਮੂੰਹ ਤੇ।
ਹੂੰ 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 ਜੀ ਬਿਲਕੁਲ। ਹੂੰ ਹੂੰ
ਮੈਂ ਤਾਂ ਕਹਿੰਦੀ ਹਾਂ ਜਿੰਨਾ ਮਰਜ਼ੀ ਮੈਨੂੰ ਨਿੰਦੋ, ਨਿੰਦੋ ਨਿੰਦੋ ਮੋਕੋ ਨਿੰਦੋ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ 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 ਹੂੰ
ਮੈਂ ਨਹੀਂ ਕਿਸੇ ਦਾ ਜਵਾਬ ਦਿੰਦੀ ਹੁੰਦੀ, ਉਹਨਾਂ ਦਾ ਜਵਾਬ ਉਹਨਾਂ ਨੂੰ ਸਮਾਂ ਹੀ ਦੇ ਦਿੰਦਾ।
ਹਾਂ, ਇਹੀ ਸੁਭਾਅ ਤੁਹਾਡਾ ਨਾ ਲੋਕਾਂ ਨੂੰ ਬੜਾ ਚੰਗਾ ਲੱਗਦਾ ਕਿ ਤੁਸੀਂ ਚੁੱਪ ਕਰਕੇ ਸੁਣ ਰਹੇ ਹੋ, ਕੋਈ ਗੱਲ ਨਹੀਂ, ਜਿਹੜਾ ਸਾਡੇ ਤੇ ਇਲਜ਼ਾਮ ਲਗਾ ਰਿਹਾ ਸਮਾਂ ਦੱਸੇਗਾ।
Thank you.
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੂੰਗੀ, ਜਗਰਾਉਂ ਦੇ ਲੋਕਾਂ ਨੇ ਮੈਨੂੰ ਪਿਆਰ ਤੇ ਵਿਸ਼ਵਾਸ ਬਖਸ਼ਿਆ, ਪੰਜਾਬ ਦੇ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੈਨੂੰ ਦੋ ਵਾਰੀ ਐਮਐਲਏ ਬਣਾਇਆ।
ਹੂੰ ਹੂੰ ਜੀ।
ਮੈਂ ਉਹਨਾਂ ਦੀਆਂ ਆਸਾਂ ਤੇ ਖਰਾ ਉਤਰਨਾ। ਮੈਂ ਕਿਸੇ ਨੂੰ ਕਦੇ ਕੁਛ ਨਹੀਂ ਕਿਹਾ, ਮੈਨੂੰ ਜੋ ਮਰਜ਼ੀ ਕਹੀ ਚੱਲੋ, ਜਿੱਦੇ ਉਹ ਪ੍ਰੂਫ ਕਰ ਦੇਣਗੇ ਉੱਦੇ ਮੈਂ ਸਿਰ ਝੁਕਾ ਕੇ ਉਹਨਾਂ ਤੋਂ ਮਾਫੀ ਮੰਗਾਂਗੀ, ਗਲਤੀ ਮੰਨਾਂਗੀ।
ਹੂੰ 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 ਜੀ।
ਪਰ ਅਦਰਵਾਈਜ਼ ਜੇ ਬੋਲਦੇ ਆਪਦੀ ਮਸ਼ਹੂਰੀ ਕਰਦੇ ਆ, ਫਿਰ ਕੀ ਰੋਜੀ ਰੋਟੀ ਚੱਲੀ ਜਾਣ ਦੋ।
ਹੂੰ ਬਿਲਕੁਲ। ਸੋ ਇਹ ਸਨ ਸਾਡੇ ਨਾਲ ਮੈਡਮ ਮਾਣੂਕੇ, ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਨੂੰ ਨਮਨ ਕਰਦੇ ਹੋਏ ਨਾਲ ਦੇ ਨਾਲ ਜਿਹੜੇ ਵਿਰੋਧੀ ਉਹਨਾਂ ਦੇ ਖਿਲਾਫ ਖਿਲਾਫਤ ਕਰ ਰਹੇ ਨੇ ਉਹਨਾਂ ਨੂੰ ਵੀ ਸਿੱਧਾ ਜਵਾਬ ਦਿੱਤਾ।